ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਕੱਟੀਆਂ ਟੌਪ ਦੀਆਂ, ਠੀਕ ਹੈ ਜੀ, ਤੇ ਇੱਕ ਹੈਗੀ ਆ ਤੋਕੜ ਗੱਭਣ ਗਾਂ, ਠੀਕ ਹੈ ਜੀ। ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਦਾ ਨੰਬਰ ਆਪਾਂ ਭਰਾ ਲਾਵਾਂਗੇ ਸਕਰੀਨ 'ਚ ਟਾਈਟਲ ਦੇ ਉੱਪਰ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਸਤਨਾਮ ਸਿੰਘ ਵੀਰੇ।
ਪਿੰਡ?
ਦੀਪਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ, ਗਾਂ ਦੀ ਜਾਣਕਾਰੀ ਦਿਓ ਆਪਣੀ।
ਗਾਂ ਵੀਰੇ ਪਹਿਲੇ ਸੂਏ ਸੂਈ ਹੋਈ ਆ।
ਹਾਂਜੀ।
ਹੁਣ 4 ਮਹੀਨੇ ਦੀ ਗੱਭਣ ਹੈ।
ਠੀਕ ਹੈ ਜੀ।
10 ਤੋਂ 12 ਦੇ ਵਿੱਚ ਦੁੱਧ ਹੈ ਇਹਦੇ ਥੱਲੇ।
ਹਾਂਜੀ।
ਤਿਆਰ ਜਮਾ ਇਸ ਟਾਈਮ।
ਠੀਕ ਹੈ ਜੀ।
ਤੇ 4 ਮਹੀਨੇ ਦੀ ਹੁਣ ਗੱਭਣ ਹੋ ਗਈ, ਉੱਪਰ ਹੀ ਹੋ ਗਈ ਜਾਣੀ 5-7 ਦਿਨ।
ਆਪਣੀ ਚੈੱਕ ਕਰਾਈ ਵੀ ਹੈ?
ਹਾਂ, ਆਪਣੀ ਚੈੱਕ ਕਰਾਈ, ਅਗਲਾ ਕਰਵਾ ਸਕਦਾ।
ਅਗਲਾ ਕਰਾ ਸਕਦਾ।
ਹਾਂਜੀ।
ਠੀਕ ਹੈ ਜੀ। ਲੋ ਭਰਾ ਬੋਦੀ ਬਾਦੀ ਸੈਕਸਡ ਸੀਮਨ ਲੱਗਿਆ ਵਾ।
66 ਸੀਮਨ ਲੱਗਿਆ ਹੋਇਆ। ਹਾਂਜੀ ਹਾਂਜੀ
ਲੋ ਭਰਾ ਸੈਕਸਡ ਸੀਮਨ ਬੱਸੀ ਵੀ ਦਊ ਫਿਰ ਤਾਂ ਕਰਮਾਂ ਵਾਲੀ।
ਹਾਂਜੀ, 25-26 ਕਿਲੋ ਦੁੱਧ ਦਿੱਤਾ ਹੋਇਆ ਪਹਿਲਾਂ ਦਾ ਹੀ।
ਲੋ ਜੀ। ਹਾਂਜੀ।
ਹੁਣ ਯਾਨੀ 12-13 ਹੋ ਸਕਦਾ, ਪਰ 10 ਵਾਰ 10 ਹੀ ਕਮਾਂਗੇ।
ਲੋ ਭਰਾ ਨਾੜਾਂ ਚੈੱਕ ਕਰ ਸਕਦੇ ਹੋ, ਬਹੁਤ ਦੇਖ ਲਓ ਐਂ ਖੜੀਆਂ ਲੈ,
ਬਹੁਤ ਸੀਲ ਠੰਡੀ ਹੈ ਜੀ, ਬਹੁਤ ਜ਼ਿਆਦਾ। ਅੱਜ ਤਾਂ ਮੈਂ ਮਰਜ਼ੀ ਬੈਠਾ, ਕੋਈ ਚੱਕਰ ਹੀ ਨਹੀਂ।
ਨਾੜਾਂ ਦੁੱਧ ਵਾਲੀਆਂ ਤੁਹਾਨੂੰ ਦੇਖ ਹੀ ਰਹੀਆਂ ਭਰਾ, ਦੇਖ ਸਕਦੇ।
ਹਾਂ, ਬਹੁਤ ਵਧੀਆ ਗਾਂ ਹੈ, ਵੱਡੀ ਵੱਡੀ ਹਾਈਟ ਦੀ ਹੈ, ਐ ਨਹੀਂ ਛੋਟੀ ਨਹੀਂ, ਪੂਰੀ ਡਬਲ ਹੈ,
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਲੋ ਜੀ ਢਿੱਲਾ ਢੁੱਲਾ ਫਾੜੀ ਵਾਲਾ ਲੇਵਾ ਕਰਮਾਂ ਵਾਲੀ ਦੀ।
ਬਹੁਤ ਜ਼ਿਆਦਾ। ਹਾਂ, ਫਾੜੀ ਵਾਲਾ, ਪੂਰੀ ਸੀਲ ਠੰਡੀ ਹੈ, ਜਿਵੇਂ ਮਰਜ਼ੀ ਬੈਠੋ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ। ਲੋ ਜੀ ਚੈੱਕ ਕਰ ਸਕਦੇ ਹੋ ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਤੇ ਲੋ ਜੀ ਸੈਕਸਡ ਸੀਮਨ ਆ, ਠੀਕ ਹੈ ਜੀ, ਵਧੀਆ ਸੀਮਨ ਭਰਿਆ ਵਾ।
ਨਹੀਂ ਭਾਈ,
ਤੇ 100% ਤਾਂ ਵੱਛੀ ਹੋਊਗੀ, ਇੱਕ ਅੱਧਾ ਚਾਂਸ ਹੁੰਦੇ ਹਨਾ ਬਾਈ, ਬੱਸਾ ਵੀ ਹੁੰਦੇ ਹਨਾ,
ਫਾਰਮ ਚੋਂ ਲੈਤੀ ਆਪਾਂ। ਹਾਂ ਹਾਂ, 100% ਤਾਂ ਜਿਹੜੀ ਵੱਛੀ ਦੇ ਹੁੰਦੇ ਆ, ਕੁਦਰਤੀ ਕੀ ਕਹਿਣਾ ਕਵੀ।
99% 99% ਹੁੰਦੇ ਆ, ਕਹਿੰਦੇ 1% ਨਹੀਂ ਹੁੰਦਾ ਹਨਾ।
ਹਾਂ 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 ਹਾਂ,
ਹਾਂ ਠੀਕ ਹੈ ਜੀ। ਰੇਟ ਭਰਾ ਜਾਇਜ਼ ਖਿੱਚ ਕੇ ਜੇ।
ਇਹ ਬਹੁਤ ਬੋਦੀ ਵਾਦੀ ਦੇਖੋ, ਬਹੁਤ ਚੰਗੀ ਹੈ।
ਹਾਂਜੀ ਹਾਂਜੀ।
ਹੈਂ, ਰੇਟ ਆਪਾਂ ਕਰਾਂਗੇ ਫੋਨ ਤੇ ਬਾਈ, ਕਈ ਵਾਰੀ ਆਏ ਨਾ ਕੋਈ ਵੇਚਣ ਵਾਲਾ ਲੈ ਜਾਂਦਾ, ਹਾਂ, ਕਈ ਗੱਲਾਂ ਹੋ ਜਾਂਦੀਆਂ।
ਰੇਟ ਰੂਟ ਜੀ ਇਹਦਾ ਸਹੀ। ਠੀਕ ਹੈ ਜੀ। ਹਾਂਜੀ ਠੀਕ। ਲਓ ਜੀ ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ।
ਦੰਦਾਂ 'ਚ ਹੀ ਹਲੇ ਛੇ ਦੰਦ ਦੀ ਹੋਈ ਆ।
ਅੱਛਾ ਸਹੀ ਦੰਦ ਹੋਈ ਹੈ ਜੀ, ਦਿਖਾਈ ਦਿਓ ਜੀ ਪੱਟ ਕੇ ਵੀ, ਸੱਕ ਕਢਾਈ ਦਿਓ,
ਹਾਂ, ਥੋੜਾ ਧੱਕਾ ਕਰਦੀ ਹੈ।
ਕੋਈ ਗੱਲ ਨਹੀਂ, ਮਾੜਾ ਮੋਟਾ ਖਿੱਚ ਲਓ ਜੇ ਆਉਂਦੀ ਹਿਸਾਬ ਚ ਗੱਲ।
ਨਾ ਕਾਹਨੂੰ ਹੈ, ਛੇ ਆਪਣੀ ਚੱਕਰ ਹੀ ਹੋਈ ਹੈ, ਡਰਦੀ ਹੈ ਥੋੜਾ ਜਿਹਾ ਆਈ ਕਰਕੇ ਨਾ।
ਸੇ ਚੈੱਕ ਕਰੀ ਵੀ। ਠੀਕ ਹੈ ਜੀ। ਬਾਈ ਕਹਿੰਦਾ ਸੇ ਆਪਣੀ ਚੈੱਕ ਕਰੀ ਵੀ। ਹਾਂਜੀ ਹਾਂਜੀ ਠੀਕ ਹੈ ਜੀ।
ਹਾਂ, ਪਰਸ ਨਹੀਂ ਆਈ ਕਰਕੇ।
ਮੋੜ ਦਿੱਤਾ ਨਹੀਂ ਬਾਈ ਕਿਸੇ ਨੂੰ, ਦੇ ਕੇ ਤੋਰੋਗੇ?
ਹਾਂਜੀ, ਹਾਂ ਹਾਂ, ਜੇ ਕੋਈ ਲਾਊ ਰੇਟ ਆਪਾਂ ਦੇ ਦਾਂਗੇ। ਗਾਂ ਬਹੁਤ ਚੰਗੀ ਆ, ਤੇ ਹਾਂ, ਪਾਲਣ ਪੂਲਣ ਵਾਲਾ ਬੰਦਾ ਨਾ ਕੋਈ ਸ਼ੌਂਕ ਵਾਲਾ, ਹਾਂ, ਬਹੁਤ ਚੰਗੀ ਹੈ।
ਠੀਕ। ਲਓ ਬਾਈ ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦਾ। ਠੀਕ ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ ਕੱਟੀ ਜਾਣਕਾਰੀ ਦਿਓ ਪਹਿਲੀ ਦੀ।
ਇਹ ਕੱਟੀ ਵੀਰੇ ਹੈਗੀ ਆਪਣੀ 2.25 ਸਾਲ ਦੀ ਜੀ।
ਹਾਂਜੀ ਠੀਕ ਹੈ ਜੀ।
ਹਾਂ, ਇਹ ਵੀ ਝੋਟੀ ਬਹੁਤ ਚੰਗੀ ਹੈ, ਸੀਲ ਠੰਡੀ ਹੈ ਬਥੇਰੇ, ਥਣ ਤੁਹਾਨੂੰ ਜਾਂ ਰਿਪੋਰਟ ਸਾਂ ਕੋਈ ਨਹੀਂ, ਇੱਕ ਨੰਬਰ ਆ ਪੂਰੀ।
ਹਾਂਜੀ ਹਾਂਜੀ। ਮਾੜਾ ਥਣ ਚੈੱਕ ਕਰਾ ਦਿਓ ਪਹਿਲੇ, ਇੱਕ ਮਿੰਟ ਮਾੜਾ।
ਥਣ ਦਿਖਾ ਦਿਓ ਵੀਰੇ, ਥਣ ਜਮਾ ਚਾਰ ਹੀ ਹੋਣਗੇ ਬਾਈ, ਕੋਈ ਚੱਕਰ ਨਹੀਂ।
ਹਾਂ ਨਾ ਮਾੜਾ ਚੈੱਕ ਕਰਵਾਈ ਦੇ ਨਿਗਾਹ ਮਰਵਾ ਦੋ ਮਾੜੀ ਜੀ, ਝਾਤੀ ਮਸਾਂ ਮਰਵਾ ਲਓ, ਉਹ ਡਰ ਜਾਂਦਾ ਨੂੰ ਆਏ ਬਸ ਕੀ।
ਲੈ, ਡਰਦੀ ਹੈ ਥੋੜਾ ਜਿਹਾ। ਹਾਂ,
ਹਾਂ ਲਓ ਭਰਾ ਚਾਰ ਥਣ। ਠੀਕ ਹੈ ਜੀ। ਤੋਰ ਦੋ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਵੀ ਆ।
ਪੂਰੀ ਇੱਕ ਨੰਬਰ ਹੈ ਯਾਰ।
ਹਾਂਜੀ ਹਾਂਜੀ।
ਲਓ ਜੀ।
ਆ ਜਾ ਭਾਈ।
ਤੋਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ, ਪਿੱਠ ਪੂੜਾ, ਸਨੱਖ ਪੁਣਾ ਬਹੁਤ ਸੋਹਣੀ ਆ।
ਪਰ ਜਮਾ ਕਾਬਲ ਹੈ ਟੀਕੇ ਦੇ ਹੁਣ ਇਹ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਕਿੰਨੇ ਦੰਦ ਆ ਬਾਈ ਇਹ?
ਇਹ ਖੀਰੂ ਹੀ ਆ ਬਾਈ।
ਅੱਛਾ, ਖੀਰੀ ਆ।
ਹਾਂ ਹਾਂ।
ਲੋ ਭਰਾ, ਖੀਰੀ ਆ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਕੋਈ ਗੱਲ ਨਹੀਂ। ਲਓ ਜੀ, ਥੋੜਾ ਜਿਹਾ ਨਾ ਡਰ ਜਾਂਦੀ ਆ ਪੱਗ ਪੁੱਗ ਤੋਂ ਕੁਛ।
ਬੜਾ ਤੇ ਉਹ ਤੇ ਕਰਦਾ ਚਾਹੇ ਨਾ ਪਾ ਕੇ ਉੱਤੇ ਡਰਦੇ ਹੁੰਦੀਆਂ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੂੰ।
ਲਓ ਜੀ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਰੇਟ ਭਰਾ ਜਾਇਜ਼ ਆ?
ਇਹਦਾ ਹੀ ਫੋਨ ਤੇ ਕਰਾਂਗੇ ਵੀਰੇ।
ਇਹਦਾ ਵੀ ਫੋਨ ਤੇ ਕਰੋ।
ਹਾਂ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਵਾਲੀ ਤੇ ਦੱਸੋ ਜਾਣਕਾਰੀ।
ਇਹ ਆ ਗਈ ਵੀਰੇ ਬੱਲੀ ਨੀਲੀ ਰਾਵੀ ਚੋਂ।
ਅੱਛਾ, ਬੱਲੀ ਆ ਗਈ।
ਹਾਂ, ਥਣ ਇਹਦੇ ਵੀ ਦੇਖ ਲਓ, ਬਹੁਤ ਵਧੀਆ।
ਹਾਂਜੀ।
ਤਾਂ ਬਹੁਤ ਜ਼ਿਆਦਾ ਘੁੰਨੀ ਹੈ।
ਠੀਕ ਹੈ ਜੀ।
ਹਾਂ, ਥਣਾਂ ਥੁਣਾਂ ਦਾ ਅੰਤੀ ਕੋਈ ਨਹੀਂ ਚਾਰਾਂ ਦੇ।
ਚਾਰ ਥਣ ਆ ਬਾਈ ਇਹਦੇ।
ਜਮਾ ਚਾਰ ਚਾਰ ਹੀ ਹੈ ਵੀਰੇ।
ਠੀਕ ਹੈ ਜੀ। ਮੈਂ ਚਾਹ ਕੇ ਫਿਰ ਮਰਵਾ ਰਿਹਾ ਤੁਹਾਨੂੰ, ਥਣ ਤੁਹਾਨੂੰ ਬਹੁਤ ਮੋਟਾ ਲੱਗਿਆ ਵਾ। ਲਓ ਜੀ, ਫੇਸ ਦਿਖਾ ਦਿਓ ਪਹਿਲਾਂ ਦਾ ਰੋਕ ਕੇ, ਅੱਖਾਂ ਲੀਲੀਆਂ। ਲਓ ਜੀ,
ਦੋਨੋਂ ਚਿੱਟੀਆਂ ਅੱਖਾਂ ਬੱਲੀ ਹੈ।
ਚਿੱਟੀਆਂ ਤੇ ਲੀਲੀਆਂ ਜਿਹੀਆਂ। ਹਾਂ ਹਾਂ, ਤੋਰ ਦੋ ਭਰਾ।
ਹਾਂ ਹਾਂ।
ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਇਹਦਾ ਵੀ ਸੋਹਣਾ। ਲਓ ਜੀ।
ਪੂਰੀ ਵਧੀਆ ਪਲੀ ਹੋਈ ਆ।
ਹਾਂਜੀ ਹਾਂਜੀ, ਲੈ ਚਲੋ, ਧੁੱਪੀ ਲੈ ਚਲੋ। ਲਓ ਜੀ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਬਰਨਾਲਾ।
ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ, ਮੋੜ ਦੋ ਭਰਾ। ਲਓ ਜੀ, ਕੱਦ ਵੱਡ ਦਾ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਭਰਾ। ਲਓ ਜੀ, ਠੀਕ ਹੈ ਜੀ, ਠੀਕ ਹੈ,
ਦੋਨੋਂ ਅੱਖਾਂ ਚਿੱਟੀਆਂ, ਚਾਹੇ ਨੀਲੀ ਰਾਵੀ ਕਹਿ ਲਓ।
ਠੀਕ ਹੈ ਜੀ। ਪੂਛ ਵੀ ਚਿੱਟੀ ਆ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਹੋ ਜਾ ਫਿਰ।
ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਇੱਕ ਤੋਕੜ ਗੱਭਣ ਗਾਂ ਤੇ ਦੋ ਕੱਟੀਆਂ। ਠੀਕ ਹੈ ਜੀ। ਪਿੰਡ ਦੀਪਗੜ੍ਹ, ਦੁਬਾਰੇ ਤੁਹਾਨੂੰ ਫਿਰ ਦੱਸ ਦਿੰਦੇ ਆ। ਠੀਕ ਹੈ ਜੀ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਸਕਰੀਨ ਤੇ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.